ਖਬਰ ਮੰਡੀ ਗੋਬਿੰਦਗੜ੍ਹ ਤੋਂ ਸਾਹਮਣੇ ਆਈ ਹੈ, ਜਿੱਥੇ ਦੇ ਕੌਂਸਲਰਾਂ ਅਤੇ ਸਮਾਜ ਸੇਵਕਾਂ ਦੇ ਇੱਕ ਵਫਦ ਨੇ ਟ੍ਰੈਫਿਕਇੰਚਾਰਜ ਮੰਡੀ ਗੋਬਿੰਦਗੜ੍ਹ ਨਾਲ ਮੁਲਾਕਾਤ ਕਰਨ ਉਪਰੰਤ ਸ਼ਹਿਰ ਦੀਆਂ ਸੜਕਾਂ ਤੇ ਲੋਕਾਂ ਵੱਲੋਂ ਕੀਤੇ ਨਜਾਇਜ਼ ਕਬਜ਼ਿਆਂ ਅਤੇ ਹਾਦਸਿਆਂ ਨੂੰ ਸੱਦਾ ਦੇ ਰਹੇ ਸੜਕ ਕਿਨਾਰੇ ਖੜੇ ਬੇਤਰਤੀਬ ਟਰੱਕਾਂ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ। ਉਹਨਾਂ ਕਿਹਾ ਕਿ ਇਹਨਾਂ ਦੇ ਸਹੀ ਜਗ੍ਹਾ ਨਾ ਖੜੇ ਹੋਣ ਕਾਰਨ ਕਈ ਵਾਰੀ ਜਾਨੀ ਨੁਕਸਾਨ ਹੁੰਦੇ ਹਨ। ਮੰਡੀ ਗੋਬਿੰਦਗੜ੍ਹ ਤੋਂ ਪ੍ਰਾਈਮ ਟੁਡੇ ਦੀ ਵਿਸ਼ੇਸ਼ ਰਿਪੋਰਟ।
ਆਓ ਜੀ ਸ਼ਰਮਾ ਜੀ।
ਵੀਰ ਜੀ, ਕੀ ਆ ਮਾਮਲਾ?
ਮਸਲਾ ਜੀ ਸਾਡਾ ਅੱਜ ਗੋਬਿੰਦਗੜ੍ਹ ਦੀ ਦੋਨੋਂ ਸਰਵਿਸ ਰੋਡ ਨੂੰ ਲੈ ਕੇ ਆ ਵੀ ਜਿੱਥੇ ਬੱਸਾਂ ਦੀ ਸਪੀਡ ਸੌ ਤੋਂ ਵੀ ਵੱਧ ਹੁੰਦੀ ਹੈ। ਦੋ ਤਿੰਨ ਸਕੂਲ ਨੇ ਜਿੱਥੇ ਹਰ ਟਾਈਮ ਖਤਰਾ ਬਣਿਆ ਰਹਿੰਦਾ ਵੀ ਕਿਤੇ ਕੋਈ ਬੱਚਿਆਂ ਨਾਲ ਕੋਈ ਦਿੱਕਤ ਹਾਦਸਾ ਨਾ ਵਾਪਰ ਜਾਵੇ। ਦੂਜੇ ਨੰਬਰ 'ਤੇ ਜਿਹੜੀ ਵੱਡੀ ਦਿੱਕਤ ਆ, ਉਹ ਸ਼ਹਿਰ 'ਚ ਜਿਹੜਾ ਰੇਤਾ ਬਜਰੀ ਵਾਲੇ ਨੇ, ਉਹ ਦਿਨੋਂ ਦਿਨ ਹੀ ਅੱਗੇ ਤੋਂ ਅੱਗੇ ਵਧੀ ਜਾ ਰਹੇ ਨੇ। ਸਾਡੀ ਕੋਸ਼ਿਸ਼ ਸੀ ਵੀ ਇਹਨਾਂ ਨੂੰ ਜਲਦੀ ਜਲਦੀ ਇਕੱਠਾ ਕਰਕੇ ਕਿਹਾ ਜਾਵੇ ਵੀ ਇਹ ਆਪਣੇ ਪ੍ਰਾਈਵੇਟ ਤੌਰ 'ਤੇ ਗਡਾਊਨ ਲੈਣ ਅਤੇ ਆਪਣੇ ਆਪਣੇ ਜਿਹੜਾ ਗੋਦਾਮ ਹੈ ਉਹਦੇ ਵਿੱਚ ਰੇਤਾ ਬਜਰੀ ਇਕੱਠਾ ਕਰਨ, ਤਾਂ ਕਿ ਜਿਹੜੇ ਸ਼ਹਿਰ ਦੇ ਲੋਕਾਂ ਨੂੰ ਸਹੂਲਤਾਂ 'ਚ ਇੱਕ ਦਿੱਕਤ ਆ ਰਹੀ ਹੈ, ਉਹ ਸਹੂਲਤਾਂ 'ਚ ਦਿੱਕਤ ਨਾ ਆਵੇ। ਨੰਬਰ ਦੋ 'ਤੇ ਜਿਹੜੀ ਵੱਡੀ ਦਿੱਕਤ ਹੈ ਉਹ ਹੈਗੀ ਹੈ ਵੀ ਬੱਸਾਂ ਦੀ ਤੇਜ਼ੀ ਵੀ ਬੰਦ ਹੋ ਜੂਗੀ ਟਾਈਮ ਦੇ ਨਾਲ ਨਾਲ ਅਤੇ ਇਹ ਰੋਡ ਖੁੱਲ੍ਹ ਜਾਣਗੇ, ਕਿਉਂਕਿ ਇੱਕ ਇੰਡਸਟਰੀਅਲ ਸਿਟੀ ਹੈ, ਉਰੇ ਟਰੱਕਾਂ ਨੇ ਵੀ ਆਉਣਾ, ਉਰੇ ਬੱਸਾਂ ਨੇ ਵੀ ਆਉਣਾ, ਉਰੇ ਕਾਰਾਂ ਨੇ ਵੀ ਆਉਣਾ। ਜਿੰਨੀਆਂ ਰੋਡ ਖੁੱਲ੍ਹੀਆਂ ਰਹਿਣਗੀਆਂ, ਜਿੰਨੀ ਉਰੇ ਆਵਾਜਾਈ ਤਰੀਕੇ ਨਾਲ ਚੱਲ ਜੂਗੀ, ਅਸੀਂ ਟਰੈਫਿਕ ਵਾਲੇ ਕੰਮ ਵਧੀਆ ਕਰਦੇ ਨੇ, ਪਰ ਜਿਹੜੀ ਪ੍ਰੋਬਲਮ ਸਾਨੂੰ ਹੈ ਉਹ ਰੇਤੇ ਬਜਰੀ ਤੇ ਨਾਲੇ ਤੇਜ਼ ਸਪੀਡ ਦੀ ਗੱਡੀਆਂ ਤੋਂ ਹੈ। ਉਹ ਜਿਵੇਂ ਜਿਵੇਂ ਠੀਕ ਹੋ ਜੂਗਾ ਤਾਂ ਸਾਡੇ ਗੋਬਿੰਦਗੜ੍ਹ ਦੇ ਲੋਕਾਂ ਲਈ ਸਹੂਲਤ ਵਾਲਾ ਕੰਮ ਹੈ। ਉਹ ਤਾਂ ਅਸੀਂ ਆਪ ਹੀ ਮਿਊਨਿਸਪਲ ਕੌਂਸਲ ਨੂੰ ਅਸੀਂ ਸਾਰੇ ਚੁਣ ਕੇ ਆਏ ਨੁਮਾਇੰਦੇ ਹਾਂ। ਅਸੀਂ ਤਾਂ ਟਰੈਫਿਕ ਵਾਲਿਆਂ ਨੂੰ ਇਹ ਰਿਕੁਐਸਟ ਕਰਨ ਆਏ ਹਾਂ ਵੀ ਜੋ ਟਰੈਫਿਕ ਵਾਲੇ ਦੇ ਕੰਮ ਨੇ ਵੀ ਇਹਨਾਂ ਨੂੰ ਦੱਸਿਆ ਜਾਵੇ, ਵੀ ਉਰੇ ਇਹਨਾਂ ਦਾ ਗੌਰ ਕਰਾਇਆ ਜਾਵੇ ਵੀ ਜਿਹੜੇ ਕੰਮ ਨੇ ਸ਼ਹਿਰ ਲਈ ਇਹ ਜ਼ਰੂਰੀ ਨੇ।
ਪਹਿਲਾਂ ਤਾਂ ਤੁਹਾਡੇ ਚੈਨਲ ਨੂੰ, ਸ਼ਹਿਰ ਵਾਸੀਆਂ ਨੂੰ ਚੈਨਲ ਰਾਹੀਂ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਅਸੀਂ ਸਾਰੇ ਕੌਂਸਲਰਾਂ ਨੇ ਇਸ ਸਾਲ ਇੱਕ ਪ੍ਰਣ ਲਿਆ, ਜਿਸ ਦੇ ਤਹਿਤ ਅਸੀਂ ਲੜੀਵਾਰ ਜਿਹੜਾ ਸ਼ਹਿਰ ਦੇ ਸੁਧਾਰ ਵਿੱਚ ਜੋ ਅਸੀਂ ਉਪਰਾਲੇ ਕਰ ਸਕਦੇ ਹਾਂ, ਅਸੀਂ ਆਪਣੇ ਵੱਲੋਂ ਕਰਨ ਲੱਗੇ ਹੋਏ ਹਾਂ। ਕੱਲ੍ਹ ਵੀ ਨਗਰ ਕੌਂਸਲ 'ਚ ਅਸੀਂ ਇੱਕ ਚਿੱਠੀ ਦਿੱਤੀ ਹੈ ਐਨ ਓ ਸੀਆਂ ਨੂੰ ਲੈ ਕੇ। ਅੱਜ ਅਸੀਂ ਟਰੈਫਿਕ ਇੰਚਾਰਜ ਸਾਹਿਬ ਕੋਲ ਆਏ ਹਾਂ। ਇਹਨਾਂ ਦਾ ਕੰਮ ਨੋ ਡਾਊਟ ਵਧੀਆ, ਪਰ ਕੁਝ ਜਿਹੜੇ ਬੰਦੇ ਨੇ ਉਹ ਆਪਣੀਆਂ ਪਾਵਰਾਂ ਦਿਖਾ ਕੇ ਜਾਂ ਕੁਝ ਵੀ ਕਰਕੇ ਦਿਨ ਪਰ ਦਿਨ ਸ਼ਹਿਰ 'ਚ ਕਬਜ਼ਾ ਕਰੀ ਜਾ ਰਹੇ ਨੇ। ਉਹਨਾਂ ਨੂੰ ਮੁੱਖ ਰੱਖਦੇ ਹੋਏ ਅਸੀਂ ਅੱਜ ਇਕੱਠੇ ਹੋਏ ਹਾਂ ਤਾਂ ਕਿ ਵੀ ਅਸੀਂ ਇਹ ਇਸ ਵਿੱਚ ਲੋਕਾਂ ਨੂੰ ਨਿਜਾਤ ਦਵਾ ਸਕੀਏ ਔਰ ਕਿਸੇ ਦੀ ਜਾਨ ਨਾ ਜਾਵੇ, ਲੋਕ ਸੇਫ ਰਹਿਣ, ਆਪਣਾ ਸ਼ਹਿਰ ਸਾਫ਼ ਸੁਥਰਾ ਬਣ ਸਕੇ। ਤੇ ਅਸੀਂ ਨੁਮਾਇੰਦੇ, ਚੁਣੇ ਹੋਏ ਨੁਮਾਇੰਦੇ, ਅਸੀਂ ਮੂਹਰੇ ਆਵਾਂਗੇ, ਲੋਕ ਲੋਕਾਂ ਦਾ ਵੀ ਹੌਸਲਾ ਖੁੱਲੂਗਾ, ਲੋਕ ਵੀ ਇਹਦੇ ਵਾਸਤੇ ਪ੍ਰੋਟੈਸਟ ਕਰਨਗੇ ਤੇ ਸਰਕਾਰਾਂ ਵੀ ਪ੍ਰੋਟੈਸਟ ਨੂੰ ਦੇਖ ਕੇ ਹੀ ਕੰਮ ਕਰਦੀਆਂ। ਆਪਾਂ ਹਮੇਸ਼ਾ ਹੀ ਦੇਖਿਆ, ਜਦ ਪ੍ਰੋਟੈਸਟ ਕਰੋ ਤਾਂ ਕੰਮ ਹੁੰਦੇ ਨੇ, ਤੋਂ ਸਾਨੂੰ ਉਸ ਗੱਲ ਲਈ ਮਜਬੂਰ ਹੋਣਾ ਪਿਆ। ਅਸੀਂ ਹੁਣ ਅੱਜ ਇਹਨਾਂ ਨੂੰ ਇੱਕ ਮੰਗ ਪੱਤਰ ਦਿੱਤਾ। ਉਸ ਤੋਂ ਬਾਅਦ ਜੇ ਨਹੀਂ ਹੁੰਦਾ, ਫਿਰ ਅਸੀਂ ਧਰਨਾ ਲਾਉਣ ਲਈ ਮਜਬੂਰ ਹੋਵਾਂਗੇ ਜੀ। ਬਹੁਤ ਸਮੱਸਿਆ ਨੇ, ਹਜ਼ਾਰਾਂ ਸਮੱਸਿਆ ਨੇ ਸ਼ਹਿਰ 'ਚ। ਅਸੀਂ ਇੱਕ ਇੱਕ ਸਮੱਸਿਆ ਚੱਕ ਕੇ ਤੁਰ ਰਹੇ ਹਾਂ। ਜੇ ਅਸੀਂ ਸਾਰੇ ਇਕੱਠੇ ਤੁਰ ਲਈਏ, ਕਿਸੇ ਨੇ ਨਹੀਂ ਸਾਡੀ ਸੁਣਨੀ। ਅਸੀਂ ਕੱਲ੍ਹ ਐਨ ਓ ਸੀਆਂ ਦਾ, ਅੱਜ ਦੜਾ ਦੜ ਐਨ ਓ ਸੀਆਂ ਮਿਲ ਰਹੀਆਂ। ਹੁਣ ਅਸੀਂ ਟ੍ਰੈਫਿਕ ਵੱਲ ਹੋਏ ਹਾਂ। ਟ੍ਰੈਫਿਕ ਦਾ ਕੰਮ ਵੀ ਸਾਨੂੰ ਪੂਰੀ ਉਮੀਦ ਹੈ ਵੀ ਕੰਮ ਬਹੁਤ ਵਧੀਆ ਹੋਊਗਾ, ਜੋ ਅਸੀਂ ਸੋਚ ਲੈ ਕੇ ਚੱਲੇ ਹਾਂ। ਉਸ ਤੋਂ ਬਾਅਦ ਜਿਹੜੀ ਕੋਈ ਮਛਲੀ ਮਾਰਕੀਟ ਦੀ ਸਮੱਸਿਆ ਹੈ, ਕੋਈ ਸਬਜ਼ੀ ਮੰਡੀ ਦੀ ਸਮੱਸਿਆ, ਕੋਈ ਕੂੜੇ ਦੀ ਸਮੱਸਿਆ, ਅਸੀਂ ਲੜੀਵਾਰ ਚੱਲਾਂਗੇ। ਅਸੀਂ ਸਾਰੇ ਕੰਮ ਇਕੱਠੇ ਨਹੀਂ ਹੱਥ ਪਾਉਣੇ ਜੀ।
ਕੱਲ੍ਹ ਅਸੀਂ ਜਿਹੜਾ ਤੁਹਾਨੂੰ ਚੈਨਲ ਰਾਹੀਂ ਦੱਸਿਆ ਸੀਗਾ, ਅੱਜ ਸਾਨੂੰ ਇਹ ਪਤਾ ਲੱਗਿਆ ਵੀ ਜਿਹੜੇ ਇਹਨਾਂ ਦੇ ਰੋਡ ਵਾਲੇ ਨੇ, ਉਹਨਾਂ ਨੇ ਕੰਮ ਚਾਲੂ ਕਰਤਾ। ਸਾਡਾ ਜਿਹੜਾ ਬੈਂਕ ਆਫ ਇੰਡੀਆ ਵਾਲਾ ਰੋਡ ਆ, ਉਹਦੇ ਵਿੱਚ ਸਾਡੇ ਜਿਹੜੇ ਸਕੂਲ ਦੇ ਬੱਚੇ ਜਾਂਦੇ ਨੇ, ਉਹ ਰੋਂਗ ਸਾਈਡ ਜਾਂਦੇ ਨੇ। ਅਸੀਂ ਅੱਗੇ ਵੀ ਆਪਣੇ ਪ੍ਰਸ਼ਾਸਨ ਐਮ ਐਲ ਸਾਹਿਬ ਨੂੰ ਵੀ ਦੱਸੀ ਹੈ, ਬੇਨਤੀ ਕਰੀ ਆ ਉਹਨਾਂ ਨੂੰ, ਹੁਣ ਵੀ ਕਹਿੰਦੇ ਆ ਸਾਰਿਆਂ ਨੂੰ, ਪ੍ਰਸ਼ਾਸਨ ਨੂੰ ਗੱਲ ਕਹਿੰਦੇ ਆ ਵੀ ਜਿਹੜਾ ਸਾਡੇ ਬੱਸ ਸਟੈਂਡ ਦੀ ਪੁਲੀ ਆ, ਬੱਸ ਸਟੈਂਡ ਦਾ ਬੱਸਾਂ ਅੰਦਰ ਜਾਂਦੀਆਂ ਨਹੀਂ ਗੀਆਂ, ਉਹਦਾ ਜਿਹੜਾ ਪੁਲੀ ਦੇ ਵਿੱਚ ਆ ਇੱਕ ਗੱਡੀਆਂ ਔਰ ਸਕੂਟਰਾਂ ਲਈ ਰਸਤਾ ਖੋਲ੍ਹਿਆ ਜਾਵੇ। ਜਿਹੜੇ ਸਾਡੇ ਸਕੂਲ ਦੇ ਬੱਚੇ ਆਉਂਦੇ ਨੇ ਤਿੰਨ ਵਜੇ, ਤੁਸੀਂ ਦੇਖਿਓ ਵੀ ਉਹ ਰੋਂਗ ਸਾਈਡ ਜਿਹੜੇ ਜਾਂਦੇ ਨੇ, ਉਹ ਬੱਚੇ ਬੱਸ ਸਟੈਂਡ ਦੇ ਵਿੱਚ ਹੀ ਨਿਕਲ ਕੇ ਉਹ ਪੁਲੀ ਦੇ ਆਉਣਾ ਜਾਣਾ ਬੱਚਿਆਂ ਨੂੰ ਸੌਖਾ ਰਿਹਾ ਵੀ ਐਕਸੀਡੈਂਟ ਰੋਂਗ ਸਾਈਡ ਜਾਂਦੇ ਆ, ਬੱਚਿਆਂ ਨੂੰ ਨਹੀਂ ਪਤਾ ਲੱਗਦਾ, ਐਕਸੀਡੈਂਟ ਹੋ ਜਾਂਦੇ ਨੇ। ਅੱਜ ਜਿਹੜੀ ਇੱਕ ਸਾਡੇ ਟੈਂਪੂ ਵਾਲਿਆਂ ਦੀ ਪੁਲੀ ਬੰਦ ਕਰੀਆਂ ਹੋਈਆਂ ਨੇ, ਸ਼ਹਿਰ ਦੀਆਂ ਸਾਡੀਆਂ ਚਾਰੇ ਪੁਲੀਆਂ ਚੱਲਣੀਆਂ ਚਾਹੀਦੀਆਂ ਨੇ। ਸਾਡੇ ਆਵਾਜਾਈ ਸ਼ਹਿਰ ਦੀ ਬਹੁਤ ਜ਼ਿਆਦਾ ਹੈ ਟਰੱਕਾਂ ਦੀ ਆਵਾ ਆਵਾਜਾਈ ਕਰਕੇ ਹੀ ਬਾਅਦ 'ਚੋਂ ਕੋਈ ਹਾਦਸਾ ਹੋ ਜਾਂਦਾ, ਫਿਰ ਆਪਾਂ ਉੱਥੇ ਸਾਰੇ ਲੋਕ ਇਕੱਠੇ ਹੋ ਕੇ ਜਾਂਦੇ ਹਾਂ। ਬਹੁਤ ਦੁੱਖ ਦੀ ਗੱਲ ਆ। ਜੇ ਆਪਾਂ ਨੂੰ ਪਹਿਲਾਂ ਹੀ ਆਪਾਂ ਨਿਗਾਹ ਰੱਖੀਏ ਹਾਦਸੇ ਤੋਂ, ਆਪਾਂ ਕਹਿੰਦੇ ਆ ਵੀ ਪਹਿਲਾਂ ਹੀ ਪ੍ਰਸ਼ਾਸਨ ਦੇ ਯਾਰ ਅਸੀਂ ਨੌਲੇਜ ਦੇ ਧਿਆਨ ਰੱਖੀਏ ਆਪਣਾ, ਸਾਨੂੰ ਲੋਕਾਂ ਨੇ ਚੁਣਿਆ ਹੋਇਆ, ਜੇ ਅਸੀਂ ਇਹਨਾਂ ਨੂੰ ਆ ਕੇ ਦੱਸਾਂਗੇ ਤਾਂ ਅਸੀਂ ਹੱਲ ਕਰਾ ਸਕੀਏ। ਅਸੀਂ ਇੰਨਾ ਹੀ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦੇ ਹਾਂ ਪ੍ਰਸ਼ਾਸਨ ਦੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਦੇ ਵਿੱਚ ਇੱਕ ਤਾਂ ਇਹਨਾਂ ਨੇ ਇਹ ਦੱਸਿਆ ਕਿ ਜਿਹੜੀ ਰੋਡ ਦੇ ਦੋਨੇ ਸਾਈਡ ਨਾ ਰੇਤਾ ਬਜਰੀ ਵਾਲੇ ਜਿਹੜੇ ਨੇ, ਉਹ ਅੱਗੇ ਅੱਗੇ ਵਧਾ ਰਹੇ ਨੇ ਕੰਮ, ਤੇ ਉਹਦੇ ਕਰਕੇ ਰੋਡ ਦੀ ਜਗ੍ਹਾ ਘਟ ਰਹੀ ਹੈ, ਤੇ ਤਾਂ ਕਿ ਕੋਈ ਹਾਦਸਾ ਨਾ ਵਾਪਰੇ, ਆਪਾਂ ਉਹਨਾਂ ਨੂੰ ਵੀ ਸਾਈਡ ਤੇ ਕਰਾਵਾਂਗੇ। ਬਾਕੀ ਨੈਸ਼ਨਲ ਹਾਈਵੇ ਅਥਾਰਟੀ ਦੀ ਮਦਦ ਨਾਲ ਜਿਵੇਂ ਕਿਤੇ ਸਪੀਡ ਬ੍ਰੇਕਰ ਬਣਾਉਣ ਵਾਲਾ ਜ਼ਿਆਦਾ ਸਪੀਡ ਲਿਮਟ ਲਈ, ਉਹ ਬਣਵਾਵਾਂਗੇ, ਤੇ ਪਹਿਲਾਂ ਲੋਕਾਂ ਨੂੰ ਅਵੇਅਰ ਵੀ ਕਰਾਂਗੇ। ਲੋਕਲ ਜਿਹੜੇ ਹੈਗੇ ਟਰੱਕ ਵਗੈਰਾ ਖੜਾਉਂਦੇ ਨੇ, ਜਾਮ ਲੱਗਦੇ ਨੇ, ਉਹਦੇ ਨਾਲ ਅਵੇਅਰ ਕਰਾਂਗੇ। ਜੇ ਕੋਈ ਨਹੀਂ ਮੰਨਦਾ ਤਾਂ ਫਿਰ ਉਹਦੇ ਕਾਨੂੰਨ ਅਨੁਸਾਰ ਚਲਾਨ ਕੀਤੇ ਜਾਣਗੇ, ਵਹੀਕਲ ਬੰਦ ਕੀਤੇ ਜਾਣਗੇ।